Heretical article: Message believers can marry unbelievers and be equally yoked. ਕੁਪੰਥੀ ਲੇਖ: ਸੰਦੇਸ਼ ਦੇ ਵਿਸ਼ਵਾਸੀ ਬੇਪਰਤੀਤਿਆਂ ਨਾਲ ਵਿਆਹ ਕਰ ਸਕਦੇ ਹਨ ਅਤੇ ਬਰਾਬਰੀ ਦੇ ਜੂਲੇ ਵਿੱਚ ਜੁੱਤ ਸਕਦੇ ਹਨ। ਹੁਣ ਅਸੀਂ ਉਸ ਅਣਸਾਵੇਂ ਜੂਲੇ ਵਾਲੇ ਕੁਪੰਥ ਉੱਪਰ ਆਉਂਦੇ ਹਾਂ, ਜਿਸ ਦੀ ਸੰਦੇਸ਼ ਦੇ ਵਿਸ਼ਵਾਸੀਆਂ ਨੂੰ ਪਰਮੇਸ਼ਰ ਦੇ ਘਰ ਦੇ ਵਿੱਚ ਇਜਾਜ਼ਤ ਦਿੱਤੀ ਜਾ ਚੁੱਕੀ ਹੈ। ਉਹਨਾਂ ਨੇ ਔਰਤਾਂ ਨੂੰ ਇਜਾਜ਼ਤ ਦਿੱਤੀ ਹੈ, ਉਹਨਾਂ ਨੇ ਮਰਦਾਂ ਨੂੰ ਇਜਾਜ਼ਤ ਦਿੱਤੀ ਕਿ ਉਹ ਬਾਹਰ ਜਾ ਸਕਦੇ ਹਨ ਅਤੇ ਮੁਕਤੀ ਨਾ ਪਾਈਆਂ ਹੋਈਆਂ ਔਰਤਾਂ ਨੂੰ ਲੱਭ ਸਕਦੇ ਹਨ ਅਤੇ ਨਾ ਬਚੇ ਹੋਏ ਆਦਮੀਆਂ ਨੂੰ ਫੜ ਸਕਦੇ ਹਨ ਅਤੇ ਪਰਮੇਸ਼ਰ ਦੇ ਘਰ ਵਿੱਚ ਆ ਸਕਦੇ ਹਨ ਅਤੇ ਉਹ ਦੋਵੇਂ ਵਿਆਹ ਕਰ ਸਕਦੇ ਹਨ। ਇਹ ਗੱਲ ਵਚਨ ਦੇ ਅਨੁਸਾਰ ਬਿਲਕੁਲ ਵੀ ਠੀਕ ਨਹੀਂ ਹੈ। ਅਜਿਹੀ ਇਜਾਜ਼ਤ ਦੇਣ ਵਾਲੇ ਪ੍ਰਚਾਰਕ ਆਪ ਇੱਕ ਪਾਪੀ ਪ੍ਰਚਾਰਕ ਹਨ। ਜਦੋਂ ਤੁਸੀਂ ਇੱਕ ਮੁਕਤੀ ਨਾ ਪਾਈ ਹੋਈ ਲੜਕੀ ਜਾਂ ਲੜਕੇ ਨੂੰ ਲੈਂਦੇ ਹੋ ਅਤੇ ਤੁਸੀਂ ਇੱਕ ਮਸੀਹੀ ਲੜਕੀ ਜਾਂ ਲੜਕੇ ਨੂੰ ਲੈਂਦੇ ਹੋ ਅਤੇ ਤੁਸੀਂ ਉਹਨਾਂ ਦੋਹਾਂ ਦਾ ਆਪਸ ਵਿੱਚ ਵਿਆਹ ਕਰ ਦਿੰਦੇ ਹੋ, ਤੁਸੀਂ ਇੱਕ ਢੋਂਗੀ ਪਖੰਡੀ ਹੋ। ਜੀ ਹਾਂ, ਇਹ ਇੱਕ ਅਣਸਾਵਾਂ ਜੂਲਾ ਹੈ। ਤੁਹਾਨੂੰ ਪਰਮੇਸ਼ਰ ਦੇ ਅੱਗੇ ਇਸ ਗੱਲ ਲਈ ਜਵਾਬ ਦੇਣਾ ਪਵੇਗਾ ਅਤੇ ਅਜਿਹਾ ਕੰਮ ਪਰਮੇਸ਼ਰ ਦੇ ਘਰ ਦੇ ਵਿੱਚ ਡੀਕਨਾਂ ਦੇ ਬੱਚਿਆਂ ਦੁਆਰਾ, ਸੇਵਾਦਾਰਾਂ ਦੇ ਬੱਚਿਆਂ ਦੁਆਰਾ ਕੀਤਾ ਜਾ ਰਿਹਾ ਹੈ। ਨਬੀ ਨੇ ਇਹਦੀ ਨਿੰਦਾ ਕੀਤੀ ਸੀ। ਜਦੋਂ ਵੀ ਤੁਸੀਂ ਇੱਕ ਸੇਵਕ ਦੇ ਵਜੋਂ ਇੱਕ ਅਧਰਮੀ ਆਦਮੀ ਅਤੇ ਇੱਕ ਮਸੀਹੀ ਔਰਤ ਜਾਂ ਇੱਕ ਅਧਰਮੀ ਔਰਤ ਅਤੇ ਇੱਕ ਮਸੀਹੀ ਆਦਮੀ ਦੇ ਵਿਆਹ ਨੂੰ ਆਸ਼ੀਸ਼ ਦਿੰਦੇ ਹੋ, ਤੁਸੀਂ ਪਰਮੇਸ਼ਵਰ ਦੇ ਵਚਨ ਦੀ ਉਲੰਘਣਾ ਕਰਦੇ ਹੋ। ਇਹ ਇੱਕ ਅਣਸਾਵਾਂ ਜੂਲਾ ਹੈ ਤੇ ਅਸੀਂ ਇਹਦੇ ਉੱਪਰ ਪਰਮੇਸ਼ਵਰ ਦੇ ਨਬੀ ਦੇ ਸ਼ਬਦਾਂ ਨੂੰ ਹੀ ਸੁਣਨਾ ਚਾਹੁੰਦੇ ਹਾਂ। ਪ੍ਰਚਾਰਕੋ, ਇਹ ਅਜਿਹੀ ਗੱਲ ਹੈ ਜਿਹਨੂੰ ਤੁਸੀਂ ਨਬੀ ਦੀਆਂ ਕਿਤਾਬਾਂ ਵਿੱਚ ਪੜ੍ਹ ਸਕਦੇ ਹੋ ਅਤੇ ਤੁਸੀਂ ਟੇਪਾਂ ਤੇ ਇਹੀ ਗੱਲ ਸੁਣ ਸਕਦੇ ਹੋ ਅਤੇ ਫਿਰ ਵੀ ਤੁਸੀਂ ਇਸੇ ਤਰ੍ਹਾਂ ਦੇ ਨਾਲ ਮਨਜ਼ੂਰੀ ਦੇਣਾ ਅਤੇ ਪਰਮੇਸ਼ਰ ਦੇ ਵਚਨ ਦੇ ਨਾਲ ਸਮਝੌਤਾ ਕਰਨਾ ਜਾਰੀ ਰੱਖਦੇ ਹੋ, ਜਦੋਂ ਕਿ ਦੂਜਾ ਕੁਰਿੰਥੀਆਂ 6 ਦੀ 14 ਤੋਂ 18 ਠੀਕ ਬਾਈਬਲ ਵਿੱਚ ਤੁਹਾਨੂੰ ਇਹ ਦੱਸਣ ਲਈ ਕਾਫੀ ਹੈ ਕਿ ਬੇਪਰਤੀਤਿਆਂ ਨਾਲ ਅਣਸਾਵੇਂ ਜੂਲੇ ਵਿੱਚ ਨਾ ਜੁੱਤੋ, ਕਿਉਂਕਿ ਧਰਮ ਦੀ ਕੁਧਰਮ ਨਾਲ ਕੀ ਸਾਂਝ ਹੈ ਜਾਂ ਚਾਨਣ ਦਾ ਹਨੇਰੇ ਨਾਲ ਕੀ ਮੇਲ ਹੈ? ਜੀ ਹਾਂ, ਪਰਮੇਸ਼ਰ ਦਾ ਵਚਨ ਵੀ ਇਹਦੀ ਨਿੰਦਿਆ ਕਰਦਾ ਹੈ। ਤੇ ਮੈਨੂੰ ਇਸ ਗੱਲ ਦੀ ਪਰਵਾਹ ਨਹੀਂ ਹੈ ਕਿ ਤੁਹਾਨੂੰ ਕਿੰਨੀ ਦੇਰ ਤੱਕ ਇੱਕ ਪਤੀ ਲਈ ਇੰਤਜ਼ਾਰ ਕਰਨਾ ਪੈਂਦਾ ਹੈ ਜਾਂ ਤੁਹਾਨੂੰ ਕਿੰਨੀ ਦੇਰ ਤੱਕ ਇੱਕ ਪਤਨੀ ਲਈ ਉਡੀਕ ਕਰਨੀ ਪੈਂਦੀ ਹੈ।
ਅਤੇ ਕੁਝ ਔਰਤਾਂ ਦਾ ਪਤੀ ਲਈ ਲੰਬੇ ਸਮੇਂ ਤੱਕ ਇੰਤਜ਼ਾਰ ਕਰਨ ਦਾ ਕਾਰਨ ਇਹ ਹੈ ਕਿ ਉਹ ਇੱਕ ਫਿਲਮੀ ਕਲਾਕਾਰ ਚਾਹੁੰਦੀਆਂ ਹਨ। ਜੀ ਹਾਂ, ਉਹਨਾਂ ਨੂੰ ਅਜਿਹਾ ਨੌਜਵਾਨ ਨਹੀਂ ਚਾਹੀਦਾ ਜੋ ਸਖਤ ਮਿਹਨਤ ਕਰਦਾ ਹੋਵੇ। ਉਹ ਇੱਕ ਸੁੰਦਰ ਦਿਖਾਈ ਦੇਣ ਵਾਲਾ ਆਦਮੀ ਚਾਹੁੰਦੀਆਂ ਹਨ ਅਤੇ ਬਿਲਕੁਲ ਇਹੀ ਹਾਲ ਮਰਦਾਂ ਦਾ ਵੀ ਹੈ। ਉਹ ਇੱਕ ਪਤਨੀ ਲਈ ਲੰਬੇ ਸਮੇਂ ਤੱਕ ਇੰਤਜ਼ਾਰ ਕਰਦੇ ਹਨ ਕਿਉਂਕਿ ਉਹਨਾਂ ਨੂੰ ਇੱਕ ਅਜਿਹੀ ਕੁੜੀ ਦੀ ਤਲਾਸ਼ ਹੁੰਦੀ ਹੈ ਜੋ ਫਿਲਮੀ ਅਭਿਨੇਤਰੀ ਵਰਗੀ ਲੱਗਦੀ ਹੋਵੇ। ਤੁਸੀਂ ਢੋਂਗੀ ਪਖੰਡੀ, ਤੁਹਾਨੂੰ ਉਹੀ ਮਿਲੇਗਾ ਜੋ ਤੁਸੀਂ ਲੱਭ ਰਹੇ ਹੋ। ਜੀ ਹਾਂ, ਇਹ ਸੁੰਦਰਤਾ ਦੇ ਪਿੱਛੇ ਭੱਜਣ ਦਾ ਸਮਾਂ ਨਹੀਂ ਹੈ। ਇਹ ਸਮਾਂ ਇਹ ਪਤਾ ਲਗਾਉਣ ਦਾ ਨਹੀਂ ਹੈ ਕਿ ਸਮਾਜ ਕੀ ਚਾਹੁੰਦਾ ਹੈ। ਤੁਹਾਨੂੰ ਤਾਂ ਪਰਮੇਸ਼ਵਰ ਦੀ ਮਰਜ਼ੀ ਭਾਲਣੀ ਚਾਹੀਦੀ ਹੈ। ਨਹੀਂ ਤਾਂ ਤੁਹਾਨੂੰ ਇੱਕ ਅਜਿਹਾ ਨੌਜਵਾਨ ਮਿਲੇਗਾ ਜੋ ਬਹੁਤ ਡਿੱਗਿਆ ਹੋਇਆ ਹੋਵੇਗਾ। ਅਜਿਹਾ ਕਰਨਾ ਪਖੰਡ ਹੋਵੇਗਾ। ਇਹ ਸਿਰਫ ਪਖੰਡ ਹੈ ਕਿ ਇੱਕ ਨੌਜਵਾਨ ਕੁੜੀ ਵਿਆਹ ਦੇ ਸੰਬੰਧ ਵਿੱਚ ਇੰਨੀ ਡਿੱਗ ਜਾਂਦੀ ਹੈ ਕਿ ਉਹ ਇੱਕ ਅਧਰਮੀ ਆਦਮੀ ਨਾਲ ਵਿਆਹ ਕਰਾਉਣ ਲਈ ਤਰਸਦੀ ਹੈ ਅਤੇ ਫਿਰ ਉਹਨਾਂ ਵਰਗੇ ਲੋਕਾਂ ਨੂੰ ਪਰਮੇਸ਼ਵਰ ਦੇ ਘਰ ਦੇ ਵਿੱਚ ਲਿਆਉਂਦੀ ਹੈ ਤਾਂ ਜੋ ਉਹ ਬਪਤਿਸਮਾ ਲੈ ਸਕਣ, ਜਦ ਕਿ ਤੁਸੀਂ ਵੇਸਵਾਪੁਣੇ ਵਿੱਚ ਰਹਿੰਦੇ ਹੋ, ਜਦ ਕਿ ਤੁਸੀਂ ਜਨਾਹਕਾਰੀ ਵਿੱਚ ਰਹਿੰਦੇ ਹੋ, ਜਦੋਂ ਤੁਸੀਂ ਕੁੱਤੇ ਵਾਂਗ ਰਹਿੰਦੇ ਹੋ, ਤੁਸੀਂ ਉਸ ਔਰਤ ਦੇ ਆਲੇ ਦੁਆਲੇ ਆਪਣੀ ਪੂੰਛ ਹਿਲਾ ਕੇ ਸੜਕ ਦੇ ਉੱਪਰ ਘੁੰਮਦੇ ਹੋ ਅਤੇ ਕੋਈ ਨਹੀਂ ਜਾਣਦਾ ਕਿ ਚਰਚ ਵਿੱਚ ਉਸ ਔਰਤ ਨਾਲ ਕੀ ਮਾਮਲਾ ਹੈ, ਪਰ ਫਿਰ ਵੀ ਉਹ ਪਰਮੇਸ਼ਵਰ ਦੇ ਘਰ ਦੇ ਵਿੱਚ ਕੁਝ ਪਾਣੀ ਦੀ ਉਡੀਕ ਕਰ ਰਹੀ ਹੁੰਦੀ ਹੈ ਤਾਂ ਕਿ ਉਹ ਉਸ ਨੂੰ ਬਪਤਿਸਮਾ ਦੇਣ। ਤੁਸੀਂ ਕਹਿ ਸਕਦੇ ਹੋ, ਪ੍ਰਚਾਰਕ, ਮੈਨੂੰ ਲੱਗਦਾ ਹੈ ਕਿ ਤੂੰ ਇਸ ਮਾਮਲੇ ਤੇ ਬਹੁਤ ਕਠੋਰ ਹੈ। ਹੇ ਪਖੰਡੀ, ਮੈਂ ਤਾਂ ਤੇਰੀ ਜਾਨ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਤੂੰ ਤਾਂ ਕਾਮ ਵਾਸਨਾ ਨਾਲ ਭਰਿਆ ਹੋਇਆ ਹੈ ਅਤੇ ਤੇਰੀ ਕਾਮ ਵਾਸਨਾ ਤੈਨੂੰ ਆਪਣੇ ਕਬਜ਼ੇ ਵਿੱਚ ਲੈਂਦੀ ਜਾ ਰਹੀ ਹੈ। ਤੈਨੂੰ ਆਪਣੇ ਗੋਡਿਆਂ ਭਾਰ ਆਉਣ ਦੀ ਲੋੜ ਹੈ ਅਤੇ ਪ੍ਰਾਰਥਨਾ ਕਰ ਅਤੇ ਵਰਤ ਰੱਖ ਅਤੇ ਕਹਿ, ਹੇ ਪਰਮੇਸ਼ਰ, ਮੈਨੂੰ ਇਸ ਇੱਛਾ ਤੇ ਕਾਬੂ ਪਾਉਣ ਦੀ ਤਾਕਤ ਦੇ। ਮੈਨੂੰ ਬਲ ਬਖਸ਼ ਤਾਂ ਜੋ ਮੈਂ ਇਸ ਕਾਮ ਵਾਸਨਾ ਉੱਤੇ ਜਿੱਤ ਪਾ ਸਕਾਂ। ਤੁਸੀਂ ਸੁੰਦਰਤਾ ਦੀ ਖਾਤਰ, ਧਨ ਦੌਲਤ ਦੀ ਖਾਤਰ, ਘਰ ਮਕਾਨ ਦੀ ਖਾਤਰ ਜਾਂ ਜ਼ਮੀਨ ਜਾਇਦਾਦ ਦੀ ਖਾਤਰ ਕਿਸੇ ਲੜਕੇ ਲੜਕੀ ਦੀ ਭਾਲ ਨਾ ਕਰੋ। ਤੁਹਾਨੂੰ ਤਾਂ ਕੇਵਲ ਪਰਮੇਸ਼ਵਰ ਦੀ ਮਰਜ਼ੀ ਦੀ ਭਾਲ ਕਰਨੀ ਚਾਹੀਦੀ ਹੈ। ਜੀ ਹਾਂ, ਤੁਸੀਂ ਕਿਸੇ ਖਾਸ ਕਿਸਮ ਦੀ ਲੜਕੀ ਲਈ ਉਮੀਦ ਰੱਖ ਕੇ ਨਾ ਬੈਠੇ ਰਹੋ ਅਤੇ ਫਿਰ ਇੱਧਰ ਉੱਧਰ ਉਸ ਵਰਗੀ ਲੜਕੀ ਨੂੰ ਲੱਭਦੇ ਫਿਰੋ। ਤੂੰ ਕਿਸੇ ਖਾਸ ਕਿਸਮ ਦੇ ਲੜਕੇ ਲਈ ਉਮੀਦ ਰੱਖ ਕੇ ਨਾ ਬੈਠੀ ਰਹਿ ਅਤੇ ਫਿਰ ਉਸ ਵਰਗੇ ਲੜਕੇ ਨੂੰ ਇੱਧਰ ਉੱਧਰ ਲੱਭਦੀ ਫਿਰੇ। ਤੂੰ ਤਾਂ ਸਿਰਫ ਇੱਕ ਢਿੱਲੇ ਆਚਰਣ ਵਾਲੀ ਕੁੜੀ ਹੈ। ਜੀ ਹਾਂ ਸ਼੍ਰੀਮਾਨ, ਤੁਹਾਨੂੰ ਕੇਵਲ ਪਰਮੇਸ਼ਰ ਦੀ ਮਰਜ਼ੀ ਲਈ ਹੀ ਪ੍ਰਾਰਥਨਾ ਕਰਨੀ ਚਾਹੀਦੀ ਹੈ। ਪਾਪੀਆਂ ਅਤੇ ਮਸੀਹੀਆਂ ਦੀ ਇੱਕ ਦੂਜੇ ਨਾਲ ਵਿਆਹ ਕਰਨ ਵਿੱਚ ਕੋਈ ਵੀ ਭਲਾਈ ਨਹੀਂ ਹੈ। ਹੁਣ ਭਾਈ ਬ੍ਰੈਨਮ ਦਾ ਸੰਦੇਸ਼, ਬੇਪਰਤੀਤੀ ਨਾਲੋਂ ਅੱਡ ਹੋਣਾ, 28 ਫਰਵਰੀ 1965 ਸਨ।
ਹਵਾਲਾ। ਲੜਕੇ, ਤੁਸੀਂ ਜਾਣਦੇ ਹੋ ਕਿ ਮੈਂ ਤੁਹਾਨੂੰ ਅੱਜ ਰਾਤ ਕੀ ਦੱਸ ਰਿਹਾ ਹਾਂ ਅਤੇ ਤੁਸੀਂ ਜੋ ਜਵਾਨ ਇਸਤਰੀਆਂ ਹੋ, ਤੁਹਾਨੂੰ ਇਸ ਗੱਲ ਵਿੱਚ ਸਾਵਧਾਨ ਰਹਿਣਾ ਚਾਹੀਦਾ ਹੈ ਕਿ ਤੁਸੀਂ ਕਿਸ ਨਾਲ ਵਿਆਹ ਕਰ ਰਹੀਆਂ ਹੋ। ਜੇ ਇੱਕ ਪਾਪੀ ਅਤੇ ਇੱਕ ਮਸੀਹੀ ਆਪਸ ਵਿੱਚ ਵਿਆਹ ਕਰ ਵੀ ਲੈਣ, ਤਾਂ ਸਭ ਤੋਂ ਪਹਿਲੀ ਗੱਲ ਤੁਸੀਂ ਜਾਣਦੇ ਹੋ, ਇਹ ਉਹਨਾਂ ਦਾ ਕੋਈ ਭਲਾ ਨਹੀਂ ਕਰਦਾ ਅਤੇ ਤੁਹਾਨੂੰ ਇੱਕ ਟੁੱਟਾ ਹੋਇਆ ਘਰ ਪਰਿਵਾਰ ਹੀ ਮਿਲਦਾ ਹੈ। ਆਪਸ ਵਿੱਚ ਅਣਸਾਵੇਂ ਜੂਲੇ ਵਿੱਚ ਨਾ ਜੁੱਤੋ, ਕਿਉਂਕਿ ਅਜਿਹਾ ਕਰਕੇ ਅਹਾਬ ਨੂੰ ਇਹੀ ਮਿਲਿਆ। ਜੀ ਹਾਂ, ਉਹ ਇੱਕ ਸੁੰਦਰ ਔਰਤ ਸੀ। ਉਹ ਆਪਣੇ ਚਿਹਰੇ ਉੱਪਰ ਰੰਗ ਰੋਗਨ ਲਿਪਾ ਪੋਤੀ ਕਰਦੀ ਸੀ। ਉਹ ਕਿਰਲੀ ਵਾਂਗ ਅੱਖ ਕੱਢ ਲੈਂਦੀ ਸੀ। ਕੀ ਤੁਸੀਂ ਜਾਣਦੇ ਹੋ ਕਿ ਯਿਸੂ ਮਸੀਹ ਤੋਂ ਇਲਾਵਾ ਬਾਈਬਲ ਵਿੱਚ ਜੋ ਸਭ ਤੋਂ ਬੁੱਧੀਮਾਨ ਅਤੇ ਆਦਮੀ ਕਦੇ ਹੋਇਆ ਸੀ, ਉਹ ਖੂਬਸੂਰਤ ਔਰਤਾਂ ਦੇ ਝੁੰਡ ਦੇ ਕਾਰਨ ਹੀ ਇੱਕ ਬੁੱਤਪ੍ਰਸਤ ਅਤੇ ਮੂਰਤੀ ਪੂਜਕ ਦੇ ਰੂਪ ਵਿੱਚ ਮਰ ਗਿਆ? ਉਹ ਵਿਅਕਤੀ ਸੁਲੇਮਾਨ ਸੀ। ਇਸ ਨੇ ਉਹਨੂੰ ਪਰਮੇਸ਼ਵਰ ਤੋਂ ਦੂਰ ਕਰ ਦਿੱਤਾ ਸੀ। ਤੁਸੀਂ ਆਪਣੇ ਆਪ ਨੂੰ ਅਣਸਾਵੇਂ ਜੂਲੇ ਵਿੱਚ ਨਾ ਜੋਤੋ। ਅਤੇ ਮੈਂ ਅਜਿਹੇ ਬਹੁਤ ਸਾਰੇ ਲੋਕਾਂ ਨੂੰ ਦੇਖਿਆ ਹੈ ਜੋ ਪ੍ਰਚਾਰ ਮੰਚ ਤੇ ਆਉਂਦੇ ਹਨ ਅਤੇ ਚੰਗੇ ਹੁੰਦੇ ਹਨ ਅਤੇ ਬਾਹਰ ਜਾਂਦੇ ਹਨ ਅਤੇ ਬੇਪਰਤੀਤੀਆਂ ਨਾਲ ਮਿਲ ਜਾਂਦੇ ਹਨ ਅਤੇ ਉਹਨਾਂ ਦੀਆਂ ਬਿਮਾਰੀਆਂ ਉਹਨਾਂ ਦੇ ਕੋਲ ਮੁੜ ਆਉਂਦੀਆਂ ਹਨ। ਹਵਾਲੇ ਤੋਂ ਬਾਹਰ। ਕਿਸੇ ਵੀ ਵਿਸ਼ਵਾਸੀ ਨੂੰ ਕਦੇ ਵੀ ਇੱਕ ਬੇਪਰਤੀਤੀ ਨਾਲ ਵਿਆਹ ਕਰਨਾ ਨਹੀਂ ਚਾਹੀਦਾ। ਭਾਈ ਬ੍ਰੈਨਮ ਦਾ ਸੰਦੇਸ਼, ਪਰਮੇਸ਼ਰ ਦੇ ਪ੍ਰਤੀ ਪੱਕਾ ਹੋਣਾ, 25 ਜਨਵਰੀ 1959 ਸੰਨ ਦਾ ਸੰਦੇਸ਼। ਹਵਾਲਾ। ਅਤੇ ਫਿਰ ਉਸਨੇ ਆਪਣੇ ਵਿਆਹ ਦੇ ਮਾਮਲੇ ਵਿੱਚ ਵੀ ਅਜਿਹਾ ਹੀ ਕੀਤਾ। ਉਹ ਆਪਣੇ ਲੋਕਾਂ ਵਿੱਚ ਵਿਆਹ ਕਰਨ ਦੀ ਬਜਾਏ ਦੂਜੇ ਲੋਕਾਂ ਕੋਲ ਗਿਆ ਅਤੇ ਉਸਨੇ ਇੱਕ ਪਾਪਣ ਅਤੇ ਇੱਕ ਮੂਰਤੀ ਪੂਜਕ ਔਰਤ ਨਾਲ ਵਿਆਹ ਕੀਤਾ ਜੋ ਮੂਰਤੀਆਂ ਦੀ ਪੂਜਾ ਕਰਦੀ ਸੀ। ਉਸਨੇ ਈਜ਼ਬਲ ਨਾਲ ਵਿਆਹ ਕੀਤਾ ਅਤੇ ਉਹ ਵਿਸ਼ਵਾਸੀ ਨਹੀਂ ਸੀ। ਕਿਸੇ ਵੀ ਵਿਸ਼ਵਾਸੀ ਨੂੰ ਕਿਸੇ ਵੀ ਹਾਲਤ ਵਿੱਚ ਕਦੇ ਵੀ ਇੱਕ ਅਵਿਸ਼ਵਾਸੀ ਨਾਲ ਵਿਆਹ ਕਰਨਾ ਨਹੀਂ ਚਾਹੀਦਾ। ਵਿਸ਼ਵਾਸੀਆਂ ਨੂੰ ਹਮੇਸ਼ਾ ਵਿਸ਼ਵਾਸੀਆਂ ਵਿੱਚ ਹੀ ਵਿਆਹ ਕਰਨਾ ਚਾਹੀਦਾ ਹੈ। ਹਵਾਲੇ ਤੋਂ ਬਾਹਰ। ਕੀ ਇਹ ਮੈਂ ਹਾਂ ਜੋ ਇਸ ਮਾਮਲੇ ਵਿੱਚ ਇੰਨਾ ਬੇਰਹਿਮ ਹਾਂ, ਜਾਂ ਕੀ ਇਹ ਨਬੀ ਦੇ ਸ਼ਬਦ ਹਨ? ਕੀ ਬਾਈਬਲ ਵੀ ਇਹੋ ਬਿਆਨ ਨਹੀਂ ਕਰਦੀ? ਕੀ ਪੌਲਸ ਠੀਕ ਇਹੋ ਗੱਲਾਂ ਕਰਨ ਨਹੀਂ ਖੜਾ ਸੀ? ਜੀ ਹਾਂ ਸ਼੍ਰੀਮਾਨ। ਇਹ ਪਵਿੱਤਰਤਾਈ ਹੈ ਜਾਂ ਨਰਕ ਹੈ। ਅਬਰਾਹਮ ਆਪਣੇ ਪੁੱਤਰ ਦਾ ਵਿਆਹ ਕਿਸੇ ਬੇਪਰਤੀਤੀ ਨਾਲ ਕਰਨਾ ਨਹੀਂ ਚਾਹੁੰਦਾ ਸੀ। ਭਾਈ ਬ੍ਰੈਨਮ ਦਾ ਸੰਦੇਸ਼, ਫੈਸਲੇ ਦੀ ਘੜੀ, 11 ਜੂਨ 1959 ਸਨ। ਹਵਾਲਾ। ਅਬਰਾਹਮ ਇਸ ਗੱਲ ਵਿੱਚ ਪੱਕਾ ਸੀ ਕਿ ਉਹ ਆਪਣੇ ਪੁੱਤਰ ਦਾ ਵਿਆਹ ਕਿਸੇ ਬੇਪਰਤੀਤੀ ਨਾਲ ਕਰਨਾ ਨਹੀਂ ਚਾਹੁੰਦਾ ਸੀ। ਅੱਜ ਮਸੀਹੀਆਂ ਦੇ ਲਈ ਅਜਿਹਾ ਫੈਸਲਾ ਕਰਨਾ ਚੰਗਾ ਹੋਵੇਗਾ ਅਤੇ ਜੋ ਅਬਰਾਹਮ ਦੇ ਪੁੱਤਰ ਧੀਆਂ ਹਨ, ਉਹਨਾਂ ਲਈ ਆਪਣੇ ਬੱਚਿਆਂ ਦੇ ਸੰਬੰਧ ਵਿੱਚ ਅਜਿਹਾ ਹੀ ਫੈਸਲਾ ਕਰਨਾ ਇੱਕ ਚੰਗੀ ਗੱਲ ਹੋਵੇਗੀ। ਹੁਣ ਅਬਰਾਹਮ ਲਈ ਇਹ ਮਾਇਨੇ ਨਹੀਂ ਰੱਖਦਾ ਸੀ ਕਿ ਉਹ ਬੇਪਰਤੀਤੀਆਂ ਲੜਕੀਆਂ ਕਿੰਨੀਆਂ ਸੁੰਦਰ ਸਨ ਅਤੇ ਉਹ ਕਿੰਨੀਆਂ ਚੰਗੀਆਂ ਔਰਤਾਂ ਸਨ, ਪਰ ਅਬਰਾਹਮ ਨਹੀਂ ਚਾਹੁੰਦਾ ਸੀ ਕਿ ਉਸ ਦੇ ਪੁੱਤਰ ਦਾ ਸੰਬੰਧ ਇਸ ਤਰ੍ਹਾਂ ਦੇ ਲੋਕਾਂ ਦੇ ਨਾਲ ਹੋਵੇ। ਹਵਾਲੇ ਤੋਂ ਬਾਹਰ। ਭਰਾਵੋ ਅਤੇ ਭੈਣੋ, ਅਬਰਾਹਮ ਆਪਣੇ ਪੁੱਤਰ ਦਾ ਵਿਆਹ ਕਿਸੇ ਵੀ ਬੇਪਰਤੀਤੀ ਲੜਕੀ ਨਾਲ ਕਰਨਾ ਨਹੀਂ ਚਾਹੁੰਦਾ ਸੀ, ਕਿਉਂਕਿ ਉਹ ਪਰਮੇਸ਼ਰ ਦਾ ਮਿੱਤਰ ਸੀ। ਜੀ ਹਾਂ, ਅਤੇ ਅਜਿਹੇ ਵੀ ਲੋਕ ਹਨ ਜੋ ਇਹ ਦਾਅਵਾ ਕਰਦੇ ਹਨ ਕਿ ਉਹ ਸੰਦੇਸ਼ ਨਾਲ ਸੰਬੰਧਿਤ ਹਨ, ਪਰ ਜਦੋਂ ਉਹਨਾਂ ਦੇ ਲੜਕੇ ਜਾਂ ਲੜਕੀ ਨੂੰ ਪਰਮੇਸ਼ਰ ਦੇ ਘਰ ਵਿੱਚ ਥੋੜ੍ਹੇ ਬਹੁਤ ਸਮੇਂ ਵਿੱਚ ਜੀਵਨ ਸਾਥੀ ਨਹੀਂ ਮਿਲਦਾ, ਤਾਂ ਉਹ ਗੁਪਤ ਰੂਪ ਵਿੱਚ ਕਿਸੇ ਬੇਪਰਤੀਤੇ, ਮੁਕਤੀ ਨਾ ਪਾਏ ਹੋਏ ਕੋਲ ਚਲੇ ਜਾਂਦੇ ਹਨ ਅਤੇ ਉਸ ਨੂੰ ਭਰਮਾਉਣ ਦੀ ਕੋਸ਼ਿਸ਼ ਕਰਦੇ ਹਨ ਅਤੇ ਉਸ ਦੇ ਘਰ ਦੇ ਚੱਕਰ ਲਗਾਉਣੇ ਸ਼ੁਰੂ ਕਰ ਦਿੰਦੇ ਹਨ। ਜੀ ਹਾਂ, ਇਸ ਤੋਂ ਬਾਅਦ ਫਿਰ ਉਹ ਉਹਨਾਂ ਨੂੰ ਲੈ ਕੇ ਆਉਣ ਲਈ ਅਤੇ ਬਪਤਿਸਮਾ ਦਿਵਾਉਣ ਦੇ ਲਈ ਆਪਣੀ ਪੂਰੀ ਕੋਸ਼ਿਸ਼ ਕਰਦੇ ਹਨ, ਤਾਂ ਜੋ ਉਹ ਉਸ ਆਦਮੀ ਨੂੰ ਆਪਣੀ ਧੀ ਲਈ ਜਾਂ ਉਸ ਔਰਤ ਨੂੰ ਆਪਣੇ ਪੁੱਤਰ ਲਈ ਹਾਸਲ ਕਰ ਸਕਣ। ਤੁਸੀਂ ਇੱਕ ਢੋਂਗੀ ਅਤੇ ਪਖੰਡੀ ਹੋ। ਜੀ ਹਾਂ ਸ਼੍ਰੀਮਾਨ, ਅਤੇ ਤੁਸੀਂ ਬਿਲਕੁਲ ਵੀ ਅਬਰਾਹਮ ਦੇ ਪੁੱਤਰਾਂ ਵਾਂਗ ਕੰਮ ਨਹੀਂ ਕਰ ਰਹੇ। ਤੁਸੀਂ ਜੋ ਪਿਤਾ ਹੋ, ਤੁਹਾਨੂੰ ਉਸ ਸ਼ੈਤਾਨ ਨੂੰ ਆਪਣੇ ਤੋਂ ਦੂਰ ਭਜਾਉਣਾ ਚਾਹੀਦਾ ਹੈ। ਮਾਂ ਹੋਣ ਦੇ ਨਾਤੇ ਜੋ ਤੁਸੀਂ ਹੋ, ਤੁਹਾਨੂੰ ਉਸ ਸ਼ੈਤਾਨ ਨੂੰ ਆਪਣੇ ਤੋਂ ਦੂਰ ਭਜਾ ਦੇਣਾ ਚਾਹੀਦਾ ਹੈ। ਤੁਸੀਂ ਕਹਿੰਦੇ ਹੋ, ਪਾਸਟਰ, ਤੂੰ ਕਿੱਥੇ ਇਸ ਦਾ ਪ੍ਰਚਾਰ ਕਰਦਾ ਹੈ? ਇੱਥੇ ਹੀ। ਇਹੀ ਕਾਰਨ ਹੈ ਕਿ ਇਸ ਸਮੂਹ ਵਿੱਚ ਬਹੁਤ ਸੁਧਾਰ ਹੋਇਆ ਹੈ। ਹਵਾਲੇ ਤੋਂ ਬਾਹਰ। ਹੁਣ ਪਰਮੇਸ਼ਰ ਚਾਹੁੰਦਾ ਹੈ ਕਿ ਉਸ ਦੇ ਲੋਕ ਬੇਪਰਤੀਤੀਆਂ ਤੋਂ ਵੱਖਰੇ ਰਹਿਣ। ਭਾਈ ਬ੍ਰੈਨਹਮ ਦਾ ਸੰਦੇਸ਼, ਅੰਤ ਸਮੇਂ ਦੀ ਖੁਸ਼ਖਬਰੀ ਦਾ ਪ੍ਰਚਾਰ, 6 ਮਾਰਚ 1962 ਸਨ। ਹਵਾਲਾ। ਪਰਮੇਸ਼ਰ ਚਾਹੁੰਦਾ ਹੈ ਕਿ ਉਸ ਦੇ ਲੋਕ ਬੇਪਰਤੀਤੀ ਅਤੇ ਬੇਪਰਤੀਤੀਆਂ ਤੋਂ ਦੂਰ ਰਹਿਣ। ਇਸ ਮਾਮਲੇ ਵਿੱਚ ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕ ਇੱਕ ਗਲਤੀ ਕਰਦੇ ਹਨ। ਉਹ ਇਸ ਤੇ ਗਲਤੀ ਕਰਦੇ ਹਨ। ਕਈ ਵਾਰ ਤੁਸੀਂ ਆਪਣੇ ਬੱਚਿਆਂ ਨੂੰ ਛੋਟੇ ਓਸਵਾਲਡ ਨਾਲ ਬਾਹਰ ਖੇਡਣ ਦਿੰਦੇ ਹੋ। ਕੀ ਤੁਸੀਂ ਸਮਝੇ? ਪਰ ਤੁਸੀਂ ਇਜਾਜ਼ਤ ਦਿੰਦੇ ਹੋ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਤੁਹਾਡੀ ਧੀ ਰਾਤ ਨੂੰ ਕਿਸ ਨਾਲ ਬਾਹਰ ਜਾਂਦੀ ਹੈ। ਦੇਖਿਆ? ਕੀ ਤੁਸੀਂ ਸਮਝੇ? ਹੋ ਸਕਦਾ ਹੈ ਕਿ ਤੁਸੀਂ ਇੱਕ ਭਗਤ ਕੁੜੀ ਦੇ ਰੂਪ ਵਿੱਚ ਚਰਚ ਦੇ ਆਲੇ ਦੁਆਲੇ ਉਸ ਦੀ ਪਰਵਰਿਸ਼ ਕੀਤੀ ਹੋਵੇ ਅਤੇ ਪਹਿਲੀ ਗੱਲ ਜੋ ਤੁਸੀਂ ਜਾਣਦੇ ਹੋ, ਉਹ ਉਸ ਓਸਵਾਲਡ ਜਾਂ ਉਹਨਾਂ ਵਿੱਚੋਂ ਇੱਕ ਦੇ ਨਾਲ ਜਾਂਦੀ ਹੈ ਅਤੇ ਉਹ ਲੜਕਾ ਇੱਕ ਨਾਸਤਿਕ, ਇੱਕ ਬੇਪਰਤੀਤਾ ਹੈ ਅਤੇ ਤੁਹਾਡੀ ਲੜਕੀ ਦੀ ਜ਼ਿੰਦਗੀ ਬਰਬਾਦ ਹੋ ਜਾਵੇਗੀ ਅਤੇ ਤੁਹਾਨੂੰ ਨਹੀਂ ਪਤਾ ਕਿ ਉਹ ਲੜਕਾ ਕੀ ਹੈ। ਕੀ ਤੁਸੀਂ ਸਮਝਿਆ? ਉਸ ਤੋਂ ਬਾਅਦ ਉਹ ਉਸ ਨਾਲ ਵਿਆਹ ਕਰੇਗਾ ਅਤੇ ਦੇਖੋ ਕਿ ਤੁਹਾਡੇ ਬੱਚੇ, ਤੁਹਾਡੇ ਰਿਸ਼ਤੇਦਾਰ ਕਿੱਥੇ ਹਨ। ਕੀ ਤੁਸੀਂ ਸਮਝੇ? ਤੁਸੀਂ ਸਾਵਧਾਨ ਰਹੋ। ਪਰਮੇਸ਼ਰ ਚਾਹੁੰਦਾ ਹੈ ਕਿ ਉਸ ਦੇ ਲੋਕ ਵੱਖਰੇ ਹੋਣ। ਹਵਾਲੇ ਤੋਂ ਬਾਹਰ।
ਜਦੋਂ ਉਹ ਇੱਕ ਪਤਨੀ ਚੁਣਦਾ ਹੈ ਤਾਂ ਇਹ ਇਹੋ ਦਰਸਾਉਂਦਾ ਹੈ ਕਿ ਉਸ ਦੇ ਅੰਦਰ ਕੀ ਹੈ। ਭਾਈ ਬ੍ਰੈਨਮ ਦਾ ਸੰਦੇਸ਼, ਇੱਕ ਲਾੜੀ ਦੀ ਚੋਣ, 29 ਅਪ੍ਰੈਲ 1965 ਸਨ। ਹਵਾਲਾ। ਇਸ ਲਈ ਤੁਹਾਨੂੰ ਹਮੇਸ਼ਾ ਸਹੀ ਚੋਣ ਹੀ ਕਰਨੀ ਚਾਹੀਦੀ ਹੈ। ਫਿਰ ਇੱਕ ਆਦਮੀ ਆਪਣੀ ਪਤਨੀ ਦੇ ਰੂਪ ਵਿੱਚ ਜਿਸ ਕਿਸਮ ਦੀ ਔਰਤ ਨੂੰ ਚੁਣਦਾ ਹੈ, ਉਸ ਤੋਂ ਉਸ ਆਦਮੀ ਦੀਆਂ ਇੱਛਾਵਾਂ ਅਤੇ ਚਰਿੱਤਰ ਪ੍ਰਗਟ ਹੁੰਦੇ ਹਨ। ਜੇਕਰ ਇੱਕ ਆਦਮੀ ਗਲਤ ਕਿਸਮ ਦੀ ਔਰਤ ਨੂੰ ਚੁਣਦਾ ਹੈ ਤਾਂ ਇਹ ਉਸ ਦੇ ਚਰਿੱਤਰ ਨੂੰ ਉਜਾਗਰ ਕਰਦਾ ਹੈ ਅਤੇ ਜਦ ਉਹ ਆਪਣੇ ਆਪ ਨੂੰ ਉਸ ਨਾਲ ਵਿਆਹ ਦੇ ਬੰਧਨ ਵਿੱਚ ਬੰਨ੍ਹਦਾ ਹੈ ਤਾਂ ਇਹ ਨਿਸ਼ਚਿਤ ਰੂਪ ਵਿੱਚ ਦਰਸਾਉਂਦਾ ਹੈ ਕਿ ਉਸ ਦੇ ਅੰਦਰ ਕੀ ਹੈ। ਇੱਕ ਔਰਤ ਆਪ ਹੀ ਇਹ ਦੱਸਦੀ ਹੈ ਕਿ ਉਸ ਨੂੰ ਪਤਨੀ ਦੇ ਰੂਪ ਵਿੱਚ ਚੁਣਨ ਵਾਲਾ ਵਿਅਕਤੀ ਕਿਸ ਤਰ੍ਹਾਂ ਦਾ ਹੈ। ਉਸ ਤੋਂ ਹੀ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਉਹ ਵਿਅਕਤੀ ਅੰਦਰੋਂ ਕੀ ਹੈ। ਇਸ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਉਹ ਬਾਹਰੋਂ ਕੀ ਕਹਿੰਦਾ ਹੈ, ਬਸ ਤੁਸੀਂ ਇਹ ਵੇਖੋ ਕਿ ਉਹਨੇ ਵਿਆਹ ਕਿਸ ਨਾਲ ਕੀਤਾ ਹੈ। ਹਵਾਲੇ ਤੋਂ ਬਾਹਰ। ਜਦੋਂ ਕੋਈ ਆਦਮੀ ਇੱਕ ਔਰਤ ਨੂੰ ਆਪਣੀ ਪਤਨੀ ਵਜੋਂ ਚੁਣਦਾ ਹੈ ਤਾਂ ਇਹ ਉਸ ਦੇ ਚਰਿੱਤਰ ਨੂੰ ਪ੍ਰਗਟ ਕਰਦਾ ਹੈ ਕਿ ਉਸ ਦੇ ਅੰਦਰ ਕੀ ਹੈ। ਜੀ ਹਾਂ, ਅਤੇ ਜਦੋਂ ਤੁਸੀਂ ਜਾਂਦੇ ਹੋ ਅਤੇ ਸੰਸਾਰ ਵਿੱਚੋਂ ਇੱਕ ਔਰਤ ਨੂੰ ਆਪਣੀ ਪਤਨੀ ਵਜੋਂ ਚੁਣਦੇ ਹੋ ਜੋ ਇੱਕ ਵੇਸਵਾ ਹੈ, ਜੋ ਇੱਕ ਅਧਰਮੀ ਔਰਤ ਹੈ, ਇੱਕ ਐਸੀ ਔਰਤ ਹੈ ਜੋ ਦੁਨੀਆਦਾਰੀ ਵਿੱਚ ਆਪਣਾ ਜੀਵਨ ਬਤੀਤ ਕਰ ਰਹੀ ਹੈ ਅਤੇ ਹੋ ਸਕਦਾ ਹੈ ਕਿ ਉਸਨੇ 10 ਆਦਮੀਆਂ ਨਾਲ ਹਰਾਮਕਾਰੀ ਕੀਤੀ ਹੋਵੇ ਅਤੇ ਤੁਸੀਂ ਜਾਣਾ ਚਾਹੁੰਦੇ ਹੋ ਅਤੇ ਉਸ ਨੂੰ ਆਪਣੀ ਪਤਨੀ ਵਜੋਂ ਪ੍ਰਾਪਤ ਕਰਨਾ ਚਾਹੁੰਦੇ ਹੋ ਅਤੇ ਇਸ ਦੇ ਲਈ ਉਸ ਨੂੰ ਬਪਤਿਸਮਾ ਦਿਵਾਉਣ ਵੀ ਆਉਂਦੇ ਹੋ, ਤਦ ਤੁਸੀਂ ਪੂਰੀ ਤਰ੍ਹਾਂ ਨਾਲ ਇੱਕ ਢੋਂਗੀ ਅਤੇ ਪਖੰਡੀ ਹੋ। ਇਹ ਇਹੋ ਦਰਸਾਉਂਦਾ ਹੈ ਕਿ ਤੁਹਾਡੇ ਅੰਦਰ ਕੁਝ ਵੀ ਨਹੀਂ ਹੈ। ਇਸ ਤੋਂ ਇਹੀ ਪਤਾ ਲੱਗਦਾ ਹੈ ਕਿ ਇਸ ਮਾਮਲੇ ਵਿੱਚ ਢੋਂਗ ਤੇ ਪਖੰਡ ਕੀਤਾ ਜਾ ਰਿਹਾ ਹੈ ਅਤੇ ਤੁਹਾਡੇ ਅੰਦਰ ਇੱਕ ਸੱਪ ਹੈ। ਤੁਸੀਂ ਨਵੇਂ ਸਿਰੇ ਤੋਂ ਪੈਦਾ ਹੋਏ ਨਹੀਂ ਹੋ। ਤੁਹਾਡਾ ਚਰਿੱਤਰ ਤਾਂ ਅਸ਼ਲੀਲ ਅਤੇ ਘਿਨਾਉਣਾ ਹੈ। ਤੁਹਾਡੀ ਭੁੱਖ ਉਸ ਗਿਰਝ ਵਰਗੀ ਹੈ ਜੋ ਕੂੜੇ ਦੇ ਢੇਰ ਕੋਲ ਜਾ ਕੇ ਉਸ ਵਿੱਚੋਂ ਵੀ ਕੁਝ ਚੁਗ ਲੈਂਦਾ ਹੈ ਅਤੇ ਫਿਰ ਤੁਸੀਂ ਉਸੇ ਨੂੰ ਪਰਮੇਸ਼ਰ ਦੇ ਘਰ ਲੈ ਕੇ ਆ ਜਾਂਦੇ ਹੋ ਅਤੇ ਉਸ ਨੂੰ ਕੁਝ ਪਾਣੀ ਵਿੱਚ ਪਾ ਦਿੰਦੇ ਹੋ ਅਤੇ ਫਿਰ ਉਸੇ ਨੂੰ ਖਾ ਲੈਂਦੇ ਹੋ। ਤੁਸੀਂ ਤਾਂ ਇੱਕ ਗਿਰਝ ਹੋ। ਤੁਸੀਂ ਅਣਸਾਵੇਂ ਜੂਲੇ ਵਿੱਚ ਜੁੱਤੇ ਹੋਏ ਹੋ। ਜੇ ਉਹ ਉਸ ਤਰ੍ਹਾਂ ਦੀ ਔਰਤ ਨਾਲ ਵਿਆਹ ਕਰਦਾ ਹੈ ਤਾਂ ਉਹ ਪਰਮੇਸ਼ਰ ਦੀ ਕਿਰਪਾ ਤੋਂ ਡਿੱਗ ਚੁੱਕਿਆ ਹੈ। ਭਾਈ ਬ੍ਰੈਨਮ ਦਾ ਸੰਦੇਸ਼, ਇੱਕ ਲਾੜੀ ਦੀ ਚੋਣ, 29 ਅਪ੍ਰੈਲ 1965 ਸਨ। ਹਵਾਲਾ।
ਪਰ ਉਸ ਦਾ ਅਧਿਆਤਮਿਕ ਚਰਿੱਤਰ ਉਸ ਪਰਿਵਾਰਕ ਦੁਲਹਨ ਤੋਂ ਬਹੁਤ ਦੂਰ ਹੈ ਜਿਹਨੂੰ ਲੈਣ ਲਈ ਮਸੀਹ ਆ ਰਿਹਾ ਹੈ। ਜੇ ਕੋਈ ਮਸੀਹੀ ਆਦਮੀ ਉਸ ਤਰ੍ਹਾਂ ਦੀ ਔਰਤ ਨਾਲ ਵਿਆਹ ਕਰਦਾ ਹੈ, ਤਾਂ ਇਹ ਇਹੋ ਦਰਸਾਉਂਦਾ ਹੈ ਕਿ ਉਹ ਪਰਮੇਸ਼ਰ ਦੀ ਕਿਰਪਾ ਤੋਂ ਡਿੱਗ ਚੁੱਕਾ ਹੈ। ਜਦੋਂ ਉਹ ਇਸ ਕਿਸਮ ਦੀ ਔਰਤ ਦੀ ਚੋਣ ਕਰਦਾ ਹੈ, ਤਾਂ ਪਰਮੇਸ਼ਰ ਦੇ ਪ੍ਰਤੀ ਅਤੇ ਉਸ ਦੇ ਭਵਿੱਖ ਦੇ ਘਰ ਦੇ ਪ੍ਰਤੀ ਉਸ ਦੀ ਪਸੰਦ, ਉਸ ਦਾ ਘਰ ਪਰਿਵਾਰ ਕਿਹੋ ਜਿਹਾ ਹੋਣਾ ਚਾਹੀਦਾ ਹੈ, ਬਹੁਤ ਦੂਰ ਜਾਂਦੀ ਹੈ। ਜੀ ਨਹੀਂ ਸ਼੍ਰੀਮਾਨ, ਯਕੀਨਨ ਅਜਿਹੀ ਲੜਕੀ ਮਸੀਹੀ ਹਿੱਤ ਵਿੱਚ ਫਿੱਟ ਨਹੀਂ ਬੈਠ ਸਕੇਗੀ। ਹਵਾਲੇ ਤੋਂ ਬਾਹਰ। ਮੈਂ ਇਸ ਗੱਲ ਵਿੱਚ ਵਿਸ਼ਵਾਸ ਨਹੀਂ ਕਰਦਾ ਕਿ ਕਿਸੇ ਵੀ ਮਸੀਹੀ ਨੂੰ ਅਧਰਮੀ ਆਦਮੀ ਜਾਂ ਔਰਤ ਨਾਲ ਵਿਆਹ ਕਰਨਾ ਚਾਹੀਦਾ ਹੈ ਅਤੇ ਅਜਿਹਾ ਬਾਹਰ ਸੰਦੇਸ਼ ਦੇ ਮੰਨਣ ਵਾਲਿਆਂ ਦੇ ਵਿੱਚ ਹੋ ਰਿਹਾ ਹੈ। ਉਹ ਬਾਹਰ ਜਾਂਦੇ ਹਨ ਅਤੇ ਸੰਸਾਰ ਵਿੱਚੋਂ ਆਪਣੇ ਲਈ ਜੀਵਨ ਸਾਥੀ ਚੁਣਦੇ ਹਨ ਅਤੇ ਉਹ ਉਸ ਨੂੰ ਆਪਣੇ ਨਾਲ ਲੈ ਕੇ ਆਉਂਦੇ ਹਨ ਅਤੇ ਪਾਸਟਰ ਉਹਨਾਂ ਨੂੰ ਆਸ਼ੀਸ਼ ਦਿੰਦੇ ਹਨ। ਜੀ ਹਾਂ। ਹੇ ਪਰਮੇਸ਼ਵਰ, ਮੈਂ ਰੇਡੀਓ ਤੇ ਖਬਰਾਂ ਸੁਣ ਰਿਹਾ ਸੀ ਅਤੇ ਇੱਕ ਭੁੱਖਾ ਬੱਚਾ ਭੁੱਖ ਨਾਲ ਮਰ ਰਿਹਾ ਸੀ ਅਤੇ ਇੱਕ ਔਰਤ ਆਪਣੇ ਬੱਚੇ ਨਾਲ ਭੁੱਖ ਦੇ ਕਾਰਨ ਰੋ ਰਹੀ ਸੀ ਅਤੇ ਇੱਕ ਆਦਮੀ ਭੁੱਖ ਨਾਲ ਤੜਫ ਰਿਹਾ ਸੀ। ਲੜਕੇ, ਇਸ ਨੂੰ ਤਾਂ ਤੁਹਾਡੇ ਦਿਲ ਨੂੰ ਚੀਰ ਕੇ ਰੱਖ ਦੇਣਾ ਚਾਹੀਦਾ ਹੈ। ਅੱਜ ਦੁਪਹਿਰ ਤੁਸੀਂ ਕੁਝ ਚਿੱਠੀਆਂ ਸੁਣਨ ਜਾ ਰਹੇ ਹੋ ਜਿਨ੍ਹਾਂ ਦੇ ਵਿੱਚ ਲੋਕਾਂ ਨੇ ਮੈਨੂੰ ਭੁੱਖਮਰੀ ਅਤੇ ਭੁੱਖ ਨਾਲ ਤੜਪ ਕੇ ਮਰਨ ਦੇ ਦਰਦ ਭਰੇ ਹਾਲਾਤਾਂ ਬਾਰੇ ਦੱਸਿਆ। 4 ਜਾਂ 5 ਸੂਬਿਆਂ ਵਿੱਚ 1 ਕਰੋੜ ਲੋਕ ਭੁੱਖ ਨਾਲ ਬੇਹਾਲ ਹਨ। ਇੱਕ ਭਰਾ ਨੇ ਮੈਨੂੰ ਲਿਖਿਆ, ਪਿੰਡ ਵਿੱਚ 34 ਲੋਕ ਭੁੱਖ ਨਾਲ ਮਰ ਗਏ ਹਨ। ਉਸਨੇ ਕਿਹਾ, ਹੇ ਭਾਈ, ਮੇਰੇ ਲਈ ਕੁਝ ਪੈਸੇ ਭੇਜੋ, ਮੈਂ ਕੁਝ ਮੱਕੀ ਖਰੀਦਣਾ ਚਾਹੁੰਦਾ ਹਾਂ। ਜੀ ਹਾਂ, ਮੈਂ ਉਸ ਨੂੰ ਕੁਝ ਪੈਸੇ ਭੇਜੇ, ਪਰ ਮੈਨੂੰ ਨਹੀਂ ਪਤਾ ਕਿ ਉਹ ਉਸ ਤੱਕ ਪਹੁੰਚ ਸਕਣਗੇ ਜਾਂ ਨਹੀਂ। ਅਕਾਲ ਪ੍ਰਭਾਵਿਤ ਖੇਤਰ ਵਿੱਚ ਉਹ ਹਰ ਇੱਕ ਚਿੱਠੀ ਨੂੰ ਪਾੜ ਕੇ ਵੇਖਦੇ ਹਨ। ਉਹ ਹਰ ਇੱਕ ਕੌਡੀ ਨੂੰ ਲੈਣਾ ਚਾਹੁੰਦੇ ਹਨ। ਉਸਨੇ ਕਿਹਾ, ਭਾਈ, ਉਹਨਾਂ ਵਿੱਚੋਂ ਸਿਰਫ 10 ਲੋਕ ਹੀ ਚਰਚ ਆਏ ਸਨ, ਬਾਕੀ ਭੁੱਖੇ ਹਨ ਅਤੇ ਉਹ ਭੁੱਖ ਦੇ ਕਾਰਨ ਆਪਣੇ ਘਰਾਂ ਵਿੱਚ ਤੜਫ ਰਹੇ ਹਨ। ਮੈਂ ਤੁਹਾਨੂੰ ਦੱਸਦਾ ਹਾਂ ਕਿ ਇਹ ਬਿਹਤਰ ਹੋਵੇਗਾ ਕਿ ਤੁਸੀਂ ਆਪਣੇ ਭੋਜਨ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰੋ। ਮੈਂ ਭਰਾਵਾਂ ਨੂੰ ਦੱਸ ਰਿਹਾ ਸੀ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਭੁੱਖੇ ਨੂੰ ਮਰਦੇ ਨਹੀਂ ਵੇਖਿਆ। ਅਸੀਂ ਖੁਸ਼ਹਾਲ ਲੋਕ ਹਾਂ ਅਤੇ ਮੈਨੂੰ ਸ਼ੱਕ ਹੈ ਕਿ ਤੁਹਾਡੇ ਵਿੱਚੋਂ ਕਿਸੇ ਨੇ ਵੀ ਅਜਿਹਾ ਵੇਖਿਆ ਹੋਵੇ। ਮੈਂ ਆਪਣੀ ਜ਼ਿੰਦਗੀ ਵਿੱਚ ਸਿਰਫ ਇੱਕ ਹੀ ਅਜਿਹੇ ਵਿਅਕਤੀ ਨੂੰ ਮਿਲਿਆ ਹਾਂ ਜੋ ਭੁੱਖ ਨਾਲ ਮਰ ਰਿਹਾ ਸੀ। ਉਹ ਰੱਦਿਆ ਹੋਇਆ ਸੀ। ਉਹ ਇੱਕ ਬੁੱਢਾ ਆਦਮੀ ਸੀ ਅਤੇ ਮੈਂ ਅਤੇ ਮੇਰਾ ਇੱਕ ਦੋਸਤ ਉਸ ਕੋਲ ਗਏ ਅਤੇ ਅਸੀਂ ਉਸ ਨੂੰ ਭੋਜਨ ਦਿੱਤਾ ਅਤੇ ਕਈ ਦਿਨਾਂ ਬਾਅਦ ਉਹ ਉਸ ਬਜ਼ੁਰਗ ਦੇ ਵਿੱਚ ਜੀਵਨ ਆਇਆ। ਤੁਸੀਂ ਨਹੀਂ ਜਾਣਦੇ ਭਰਾਵੋ, ਤੁਸੀਂ ਨਹੀਂ ਜਾਣਦੇ ਕਿ ਤੜਪ ਕੀ ਹੈ। ਹੇ ਲੜਕੇ, ਉਹ ਬੱਚਾ ਰੋਂਦਾ ਹੈ ਅਤੇ ਮਾਂ ਵਿਰਲਾਪ ਕਰਦੀ ਹੈ ਅਤੇ ਤੁਸੀਂ ਉਸ ਰੋਣ ਅਤੇ ਭੋਜਨ ਲਈ ਵਿਰਲਾਪ ਦੇ ਪਿੱਛੇ ਹੋਰ ਬਹੁਤ ਸਾਰੀਆਂ ਆਵਾਜ਼ਾਂ ਸੁਣਦੇ ਹੋ। 1 ਕਰੋੜ ਲੋਕ ਅਜਿਹੇ ਹਨ ਜਿਨ੍ਹਾਂ ਨੂੰ ਰੋਟੀ ਦੀ ਬਹੁਤ ਲੋੜ ਹੈ ਅਤੇ ਉਹ ਰੋਟੀ ਲਈ ਲਾਈਨ ਵਿੱਚ ਖੜ੍ਹੇ ਹਨ ਅਤੇ ਤੁਹਾਡੇ ਕੋਲ $300 ਦੀ ਡਰੈਸ ਖਰੀਦਣ ਲਈ ਪੈਸੇ ਹਨ। ਤੁਸੀਂ ਹਰ ਸਾਲ ਨਵਾਂ ਫਰਿੱਜ ਲੈਣਾ ਚਾਹੁੰਦੇ ਹੋ। ਤੁਸੀਂ ਇਸ ਸੰਸਾਰ ਵਾਸਤੇ ਹੀ ਜੀ ਰਹੇ ਹੋ। ਹੁਣ ਜਦੋਂ ਇਹ ਸੰਦੇਸ਼ ਬਾਹਰ ਨਿਕਲੇਗਾ ਤਾਂ ਅਜਿਹੇ ਪ੍ਰਚਾਰਕ ਬੇਨਕਾਬ ਹੋ ਜਾਣਗੇ। ਅਸੀਂ ਹਰ ਤਰ੍ਹਾਂ ਦੇ ਨਾਲ ਇਸ ਅਨੈਤਿਕ ਆਤਮਾ ਦੇ ਵਿਰੁੱਧ ਹਾਂ ਅਤੇ ਮੈਨੂੰ ਨਿਰਾਸ਼ਾ ਹੋਵੇਗੀ ਜੇਕਰ ਇੱਥੇ ਅੰਦਰ ਅਜਿਹਾ ਕੋਈ ਆਦਮੀ ਬੈਠਾ ਹੈ ਜਿਹਦੇ ਉੱਪਰ ਅੱਜ ਸਵੇਰ ਦਾ ਪ੍ਰਚਾਰ ਬਿਲਕੁਲ ਠੀਕ ਫਿੱਟ ਬੈਠ ਰਿਹਾ ਹੋਵੇ, ਜਿਸ ਦਾ ਸਿਰ ਟੈਲੀਵਿਜ਼ਨ ਦੇ ਵਿੱਚ ਅਤੇ ਇੰਟਰਨੈਟ ਦੇ ਵਿੱਚ ਖੁੱਭਿਆ ਰਹਿੰਦਾ ਹੈ ਅਤੇ ਉਹਨਾਂ ਵੀਡੀਓਜ਼ ਤੇ ਆਪਣਾ ਸਮਾਂ ਬਰਬਾਦ ਕਰ ਰਿਹਾ ਹੈ ਅਤੇ ਪ੍ਰਾਰਥਨਾ ਕਰਨ 'ਚ ਦਿਲਚਸਪੀ ਗੁਆ ਰਿਹਾ ਹੈ, ਬਚਨ ਦੇ ਵਿੱਚ ਦਿਲਚਸਪੀ ਗੁਆ ਰਿਹਾ ਹੈ ਅਤੇ ਉਹਨਾਂ ਲੋਕਾਂ ਨਾਲ ਦੋਸਤੀ ਕਰ ਰਿਹਾ ਹੈ ਜੋ ਬਚਾਏ ਨਹੀਂ ਗਏ ਹਨ। ਕੋਈ ਵੀ ਵਿਅਕਤੀ ਜੋ ਉਹਨਾਂ ਗੱਲਾਂ ਲਈ ਦੋਸ਼ੀ ਹੈ ਜਿਨ੍ਹਾਂ ਦਾ ਮੈਂ ਪ੍ਰਚਾਰ ਕੀਤਾ ਹੈ, ਤਾਂ ਉਹ ਸ਼ਖਸ ਇੱਕ ਨਿੰਦਿਆ ਹੈ। ਹੇ ਭਰਾਵੋ, ਇੱਥੇ ਕੋਈ ਵੀ ਅਜਿਹਾ ਨਹੀਂ ਹੈ ਜੋ ਇਹਨਾਂ ਗੱਲਾਂ ਦਾ ਦੋਸ਼ੀ ਹੋਵੇ, ਕਿਉਂ ਜੋ ਮੈਂ ਤੁਹਾਡੇ ਬਚਪਨ ਤੋਂ ਹੀ ਇਹਨਾਂ ਦਾ ਪ੍ਰਚਾਰ ਕਰਦਾ ਆ ਰਿਹਾ ਹਾਂ। ਤੁਹਾਡੇ ਵਿੱਚੋਂ ਕੁਝ ਤਾਂ ਮਾਵਾਂ ਅਤੇ ਦਾਦੀਆਂ ਬਣ ਗਈਆਂ ਹਨ ਅਤੇ ਤੁਹਾਡੇ ਕੋਲ ਕੋਈ ਬਹਾਨਾ ਨਹੀਂ ਹੈ। ਖੁਸ਼ਖਬਰੀ ਦਾ ਪ੍ਰਚਾਰਕ ਹੋਣ ਦੇ ਨਾਤੇ ਮੈਂ 35 ਸਾਲਾਂ ਤੋਂ ਇਹਨਾਂ ਗੱਲਾਂ ਦਾ ਐਲਾਨ ਕਰ ਰਿਹਾ ਹਾਂ। ਇਸ ਤੋਂ ਪਹਿਲਾਂ ਕਿ ਮੈਂ ਭਾਈ ਬ੍ਰੈਨਮ ਨੂੰ ਕਦੇ ਜਾਣਦਾ, ਮੈਂ ਪਵਿੱਤਰਤਾ ਦਾ ਪ੍ਰਚਾਰ ਕੀਤਾ। ਇਸ ਤੋਂ ਪਹਿਲਾਂ ਕਿ ਮੈਂ ਸੰਦੇਸ਼ ਨੂੰ ਜਾਣਦਾ, ਮੇਰੇ ਕੋਲ ਇੱਥੇ ਔਰਤਾਂ ਇਸੇ ਤਰ੍ਹਾਂ ਦੇ ਹੀ ਪਹਿਰਾਵੇ ਪਾ ਰਹੀਆਂ ਸਨ। ਅਤੇ ਫਿਰ ਵੀ ਜੇ ਤੁਸੀਂ ਅਜਿਹਾ ਕਹਿੰਦੇ ਹੋ ਕਿ ਤੁਸੀਂ ਨਹੀਂ ਜਾਣਦੇ ਸੀ ਕਿ ਤੁਹਾਨੂੰ ਕਿਸੇ ਅਧਰਮੀ ਕਿਸਮ ਦੇ ਵਿਅਕਤੀ ਨਾਲ ਨਹੀਂ ਰਹਿਣਾ ਚਾਹੀਦਾ, ਜੇ ਤੁਸੀਂ ਇਹ ਕਹਿੰਦੇ ਹੋ ਕਿ ਤੁਹਾਨੂੰ ਇਹ ਪਤਾ ਨਹੀਂ ਸੀ ਕਿ ਕਿਸੇ ਅਜਿਹੇ ਵਿਅਕਤੀ ਨਾਲ ਜੋ ਮੁਕਤੀ ਪਾਇਆ ਹੋਇਆ ਨਹੀਂ ਹੈ ਵਿਆਹ ਕਰਨਾ, ਟੈਲੀਵਿਜ਼ਨ ਦੇਖਣਾ, ਖੇਡਾਂ 'ਚ ਹਿੱਸਾ ਲੈਣਾ ਜਾਂ ਕੋਈ ਅਜਿਹੀ ਗਤੀਵਿਧੀ ਕਰਨਾ ਗਲਤ ਹੈ, ਤਾਂ ਤੁਸੀਂ ਇੱਕ ਮਰੇ ਹੋਏ ਢੋਂਗੀ ਅਤੇ ਪਖੰਡੀ ਹੋ। ਤੁਹਾਨੂੰ ਪਸੀਨੇ ਦੀ ਹਰ ਇੱਕ ਬੂੰਦ ਦਾ ਜਵਾਬ ਦੇਣਾ ਪਵੇਗਾ। ਮੇਰੀ ਹਿੰਮਤ ਤੁਹਾਡੇ ਵਰਗੇ ਵਫਾਦਾਰ ਮਰਦਾਂ ਅਤੇ ਔਰਤਾਂ ਕਾਰਨ ਵੱਧਦੀ ਹੈ ਜੋ ਘੰਟਿਆਂ ਬੱਧੀ ਬੈਠ ਕੇ ਜੀਵਨ ਦੇ ਵਚਨ ਨੂੰ ਸੁਣਦੇ ਹਨ। ਭਾਵੇਂ ਉਹ ਇਹਨਾਂ ਕੰਮਾਂ ਦੇ ਦੋਸ਼ੀ ਨਹੀਂ ਹਨ, ਫਿਰ ਵੀ ਉਹ ਖੁਸ਼ ਹਨ ਕਿ ਪਾਪ ਬੇਨਕਾਬ ਹੋ ਗਿਆ ਹੈ। ਉਹ ਖੁਸ਼ ਹਨ ਕਿ ਖੁਸ਼ਖਬਰੀ ਦਾ ਪ੍ਰਚਾਰ ਕੀਤਾ ਗਿਆ ਹੈ। ਉਹ ਖੁਸ਼ ਹਨ ਕਿ ਕੋਈ ਹੋਰ ਇਹਨਾਂ ਗੱਲਾਂ ਨੂੰ ਸੁਣ ਰਿਹਾ ਹੈ ਅਤੇ ਕੁਝ ਅਜਿਹੇ ਲੋਕ ਹੋਣਗੇ ਜੋ ਇਹਨਾਂ ਗੱਲਾਂ ਨੂੰ ਸੁਣ ਰਹੇ ਹੋਣਗੇ ਅਤੇ ਆਪਣੇ ਛੁਟਕਾਰੇ ਦੀ ਉਡੀਕ ਕਰ ਰਹੇ ਹੋਣਗੇ। ਪਰਮੇਸ਼ਵਰ ਤੁਹਾਡੇ ਤੋਂ ਜਵਾਬ ਮੰਗੇਗਾ। ਪਰਮੇਸ਼ਵਰ ਨੇ ਪਹਿਲਾਂ ਹੀ ਬਹੁਤ ਸਾਰੇ ਲੋਕਾਂ ਨੂੰ ਉਹਨਾਂ ਦੇ ਰਵੱਈਏ ਦੇ ਕਾਰਨ ਸਰਾਪ ਦਿੱਤਾ ਹੈ, ਕਿਉਂਕਿ ਤੁਸੀਂ ਇਸ ਤਰ੍ਹਾਂ ਦੇ ਪਾਸਟਰ ਨੂੰ ਸੁਣਨਾ ਚਾਹੁੰਦੇ ਹੋ ਜੋ ਤੁਹਾਡੀ ਜੀਵਨ ਦੇ ਵੱਲ ਅਗਵਾਈ ਕਰਨ ਦੇ ਲਈ ਆਪਣੇ ਆਪ ਨੂੰ ਮਾਰ ਸੁੱਟਦਾ ਹੈ, ਅਤੇ ਫਿਰ ਵੀ ਤੁਸੀਂ ਉੱਥੇ ਕੁੜੱਤਣ ਵਾਲੇ ਸ਼ੈਤਾਨ ਅਤੇ ਨਫ਼ਰਤ ਭਰੀ ਆਤਮਾ ਅਤੇ ਆਲੋਚਨਾ ਕਰਨ ਵਾਲੇ ਮੂੰਹ ਨੂੰ ਲੈ ਕੇ ਬੈਠੇ ਰਹਿੰਦੇ ਹੋ ਅਤੇ ਆਪਣੇ ਪ੍ਰਚਾਰਕਾਂ ਦੀ, ਆਪਣੇ ਬੱਚਿਆਂ ਦੇ ਨਾਲ, ਆਪਣੇ ਪਤੀਆਂ ਨਾਲ, ਆਪਣੀਆਂ ਪਤਨੀਆਂ ਨਾਲ, ਆਪਣੇ ਭਰਾਵਾਂ ਨਾਲ, ਆਪਣੀਆਂ ਭੈਣਾਂ ਨਾਲ, ਆਪਣੇ ਗੁਆਂਢੀਆਂ ਨਾਲ ਆਲੋਚਨਾ ਕਰ ਰਹੇ ਹੁੰਦੇ ਹੋ। ਤਾਂ ਇਸ ਲਈ ਤਾਂ ਤੁਹਾਨੂੰ ਇੱਕ ਪੂਰੀ ਤਰ੍ਹਾਂ ਦੇ ਨਾਲ ਇੱਕ ਢੋਂਗੀ ਪਖੰਡੀ ਬਣਨਾ ਪਵੇਗਾ ਅਤੇ ਸੰਭਵ ਹੈ ਕਿ ਇੱਕ ਯਹੂਦਾ ਹੋਣਾ ਪਵੇਗਾ। ਯਹੂਦਾ ਨੇ ਇਹੀ ਕੀਤਾ। ਪਰਮੇਸ਼ਰ ਦੇ ਲੋਕ ਜੋ ਪਹਿਲਾਂ ਤੋਂ ਹੀ ਚੁਣੇ ਹੋਏ ਹਨ, ਉਸ ਵਰਗੇ ਚਰਵਾਹੇ ਨੂੰ ਪਿਆਰ ਕਰਦੇ ਹਨ। ਉਹ ਚਰਵਾਹਾ ਜੋ ਉਹਨਾਂ ਦੀ ਅਗਵਾਈ ਜੀਵਨ ਦੇ ਵੱਲ ਕਰਦਾ ਹੈ, ਉਹ ਉਸ ਦਾ ਆਦਰ ਤੇ ਸਨਮਾਨ ਕਰਦੇ ਹਨ। ਜੀ ਹਾਂ, ਉਹ ਉਸ ਨੂੰ ਆਪਣੇ ਸਿਰ ਮੱਥੇ ਰੱਖਦੇ ਹਨ। ਉਹ ਨਹੀਂ ਚਾਹੁੰਦੇ ਕਿ ਉਸ ਦੇ ਚਰਵਾਹੇ ਨਾਲ ਕੁਝ ਗਲਤ ਵਾਪਰ ਜਾਵੇ। ਨਹੀਂ, ਕਿਉਂਕਿ ਉਸ ਵਰਗੇ ਚਰਵਾਹੇ ਨੂੰ ਗਵਾਉਣਾ ਉਹਨਾਂ ਲਈ ਬਹੁਤ ਦੁੱਖ ਦੀ ਗੱਲ ਹੈ। ਉਹ ਇੱਧਰ-ਉੱਧਰ ਭਟਕਣ ਦੇ ਡਰ ਦੇ ਕਾਰਨ ਚਿੰਤਿਤ ਹੋ ਜਾਂਦੇ ਹਨ। ਚਰਵਾਹੇ ਨੂੰ ਮਾਰ ਤੇ ਭੇਡਾਂ ਖਿੱਲਰ ਜਾਣਗੀਆਂ। ਅਤੇ ਤੁਸੀਂ ਜਿਹੜੇ ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠਦੇ ਹੋ ਤੇ ਫਿਰ ਵੀ ਹਰਾਮਕਾਰੀ ਅਤੇ ਜਨਾਹਕਾਰੀ ਕਰਦੇ ਹੋ, ਤੁਸੀਂ ਇੱਕ ਸ਼ੈਤਾਨ ਹੋ। ਤੁਸੀਂ ਜੋ ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠ ਕੇ ਵੀ ਬਲੂ ਫਿਲਮਾਂ ਵੇਖਦੇ ਹੋ, ਤੁਸੀਂ ਇੱਕ ਸ਼ੈਤਾਨ ਹੋ। ਹਾਂ, ਇਹ ਬਹੁਤ ਸੰਭਵ ਹੈ ਕਿ ਅੰਧਲੋਕ ਦੀ ਸੰਤਾਨ ਮੁਕਤੀ ਨਾ ਪਾਈ ਹੋਈ ਇੱਕ ਔਰਤ ਦੇ ਨਾਲ ਚਾਰੇ ਪਾਸੇ ਭੱਜੀ ਫਿਰੇ, ਇੱਕ ਮੁਕਤੀ ਨਾ ਪਾਈ ਹੋਈ ਆਦਮੀ ਦੇ ਨਾਲ ਚਾਰੇ ਪਾਸੇ ਭੱਜੀ ਫਿਰੇ। ਤੁਹਾਨੂੰ ਅਜਿਹਾ ਬਣਨ ਦੇ ਲਈ ਦੁਸ਼ਟ ਆਤਮਾ ਨਾਲ ਜਕੜੇ ਹੋਣਾ ਪਵੇਗਾ। ਤੁਸੀਂ ਤਾਂ ਇੱਕ ਬੇਪਰਤੀਤੇ ਹੋ ਅਤੇ ਤੁਸੀਂ ਕਦੇ ਵੀ ਪਰਮੇਸ਼ਰ ਦਾ ਵਚਨ ਕਦੇ ਸੁਣਿਆ ਹੀ ਨਹੀਂ। ਤੁਸੀਂ ਇਸ ਸੰਦੇਸ਼ ਤੇ ਵਿਸ਼ਵਾਸ ਨਹੀਂ ਕਰਦੇ ਹੋ। ਤੁਹਾਨੂੰ ਆਪਣੇ ਪਾਸਟਰ ਤੇ ਭਰੋਸਾ ਨਹੀਂ ਹੈ। ਤੁਸੀਂ ਸਿਰਫ ਰੌਕ ਐਂਡ ਰੋਲ ਸੰਗੀਤ ਨੂੰ ਸੁਣਨਾ ਚਾਹੁੰਦੇ ਹੋ ਜੋ ਦਿਨ ਬ ਦਿਨ ਬਾਹਰ ਨਿਕਲ ਕੇ ਆ ਰਹੇ ਹਨ। ਤੁਸੀਂ ਪੂਰੀ ਤਰ੍ਹਾਂ ਨਾਲ ਇੱਕ ਢੋਂਗੀ ਤੇ ਪਖੰਡੀ ਹੋ। ਤੁਸੀਂ ਤਾਂ ਆਪਣੇ ਪਾਸਟਰ ਦੇ ਚਿਹਰੇ ਦੇ ਸਾਹਮਣੇ ਹੀ ਬੜੇ ਆਰਾਮ ਨਾਲ ਆਪਣੀ ਕੁਰਸੀ ਉੱਪਰ ਬੈਠਦੇ ਹੋ ਅਤੇ ਸੌਂ ਜਾਂਦੇ ਹੋ। ਤੁਸੀਂ ਇਸ ਕਾਰਨ ਨੀਂਦ ਨਾਲ ਭਰੇ ਹੋਏ ਹੁੰਦੇ ਹੋ ਕਿਉਂਕਿ ਤੁਹਾਡੇ ਅੰਦਰ ਇੱਕ ਦੁਸ਼ਟ ਆਤਮਾ ਹੈ। ਜਿਹਨੂੰ ਬਹੁਤਾ ਦਿੱਤਾ ਗਿਆ, ਉਸ ਤੋਂ ਬਹੁਤੇ ਦਾ ਹਿਸਾਬ ਲਿਆ ਜਾਵੇਗਾ। ਜਿਹੜਾ ਚੰਗਾ ਕਰਨਾ ਜਾਣਦਾ ਸੀ ਅਤੇ ਨਹੀਂ ਕਰਦਾ, ਉਹਨੂੰ ਬਹੁਤੀ ਮਾਰ ਪਵੇਗੀ। ਤੁਹਾਨੂੰ ਹਿਸਾਬ ਦੇਣਾ ਪਵੇਗਾ। ਤੁਸੀਂ ਇਸ ਤੋਂ ਕਿਤੇ ਵਧੀਆ ਸੱਚ ਸੁਣਿਆ ਹੈ ਜਿੰਨਾ ਕਿ ਪੂਰੇ ਸੰਸਾਰ ਵਿੱਚ ਕਿਸੇ ਮਨੁੱਖ ਨੇ ਕਦੇ ਸੁਣਿਆ ਹੋਵੇ। ਅਤੇ ਦੋਸਤੋ, ਮੈਂ ਵਿਅਰਥ ਦੇ ਵਿੱਚ ਸ਼ੇਖੀ ਨਹੀਂ ਮਾਰ ਰਿਹਾ ਹਾਂ। ਤੁਸੀਂ ਉਦਾਹਰਨਾਂ ਵੇਖੀਆਂ ਹਨ। ਤੁਸੀਂ ਉਹਨਾਂ ਰੱਬੀ ਉਦਾਹਰਨਾਂ ਨੂੰ ਉਸ ਤੋਂ ਕਿਤੇ ਵਧੇਰੇ ਵੇਖ ਚੁੱਕੇ ਹੋ ਜਿੰਨਾ ਕਿਸੇ ਹੋਰ ਨੇ ਕਦੇ ਵੇਖੀਆਂ ਹੋਣ। ਮੇਰੇ ਪਿਆਰਿਓ, ਤੁਸੀਂ ਪੂਰੇ ਸੰਸਾਰ ਦੇ ਕਿਸੇ ਵੀ ਵਿਅਕਤੀ ਨਾਲੋਂ ਵੱਧ ਮਸੀਹੀਅਤ ਅਤੇ ਨਿਰਸਵਾਰਥਤਾ ਦੇਖ ਚੁੱਕੇ ਹੋ ਅਤੇ ਤੁਹਾਨੂੰ ਇਸ ਦਾ ਜਵਾਬ ਦੇਣਾ ਪਵੇਗਾ। ਆਮੀਨ।